ਸਰਵ ਜੀ ਸੰਗਰੂਰ ਵੀ ਦੀ ਕਲਤਾ ਖਜ਼ਾਨਾ ਕੋਲ ਤੇਰੇ ਬਹੁਤ ਹੈ ਖਜ਼ਾਨਾ ਕੋਲ ਤੇਰੇ ਬਹੁਤ ਹੈ ਤਦ ਕਦੇ ਕਦੇ ਤੋਲਦਾ ਨਹੀਂ ਪਰ ਕਦੇ ਕਦੇ ਤੋਲਦਾ ਨਹੀਂ ਹੁੰਦੀ ਲੋੜ ਜਿੱਥੇ ਬੋਲਣ ਦੀ ਹੁੰਦੀ ਲੋੜ ਜਿੱਥੇ ਬੋਲਣ ਦੀ ਉਥੇ ਕਦੇ ਕਦੇ ਬੋਲਦਾ ਨਹੀਂ ਉਥੇ ਕਦੇ ਕਦੇ ਬੋਲਦਾ ਨਹੀਂ ਇੱਕ ਕੰਨੋਂ ਸੁਣਿਆ ਇੱਕ ਕੰਨੋਂ ਸੁਣ ਦੂਜੇ ਵਿੱਚੋਂ ਕੱਢੇ ਇੱਕ ਕੰਨੋਂ ਸੁਣ ਦੂਜੇ ਵਿੱਚੋਂ ਕੱਢੇ ਚੰਗੀਆਂ ਗੱਲਾਂ ਗੋਲਦਾ ਨਹੀਂ ਚੰਗੀਆਂ ਗੱਲਾਂ ਗੋਲਦਾ ਨਹੀਂ ਕੁੱਟ-ਕੁੱਟ ਮਰਦਾ ਅੰਦਰੋਂ ਅੰਦਰੀ ਸੁਣ ਸੰਗਰੂਰ ਵੀ ਕੁੱਟ-ਕੁੱਟ ਮਰਦਾ ਅੰਦਰੋਂ ਅੰਦਰੀ ਸੁਣ ਸੰਗਰੂਰ ਵੀ ਦੁੱਖ ਸੁੱਖ ਕਦੇ ਫੋਲਦਾ ਨਹੀਂ ਦੁੱਖ ਸੁੱਖ ਕਦੇ ਫਰੋਲਦਾ ਨਹੀਂ ਦੁੱਖ ਸੁੱਖ ਕਦੇ ਫਰੋਲਦਾ ਨਹੀਂ ਕਦਾਂਨਾ Thank hey, hey, hey.